ਮਾਮਲੇ ਲਈ ਮੌਜੂਦ ਨੇ ਗੁਰਪ੍ਰੀਤ ਸਿੰਘ ਝੱਬਰ ਜੀ, ਜੋ ਮੈਂਬਰ ਸਾਹਿਬਾਨ ਨੇ। ਤਾਂ ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਲੜਕੀ ਜੋ ਕਿ ਯੋਗਾ ਕਰਦੀ ਦਿਖਾਈ ਦੇ ਰਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿਖੇ?
ਬਹੁਤ ਥੋੜੇ ਬੰਦੇ ਬੈਠੇ ਆ। ਉਹ ਭੈਣ ਬੇਵਕੂਫ ਬੰਦਾ ਨਹੀਂ ਇਹ।
ਇਹ ਮੈਂ ਸਮਝਦਾ ਜੀ ਇਹ ਕੋਈ ਇੱਕ ਵਾਰ ਨੀ ਗਾ, ਇਹ ਕਾਫੀ ਵਾਰ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਉਹ ਲੋਕ ਸ਼ਰਾਰਤੀ ਲੋਕ ਹੀ ਹੋ ਸਕਦੇ ਆ ਜਿਹੜੇ ਫਿਰਕੂ ਅੱਗ ਸਿੱਟਣਾ ਚਾਹੁੰਦੇ ਆ, ਅਮਨ ਚੈਨ ਨੂੰ ਅੱਗ ਲਾਉਣਾ ਚਾਹੁੰਦੇ ਆ।
ਕੁਛ ਕਿਹਾ ਕੀ ਇਹ ਤੂੰ ਤੇ ਰਿੰਕੂ ਕੀ ਤੂੰ
ਜੇ ਆਪਾਂ ਉਸ ਲੜਕੀ ਦਾ ਸੋਸ਼ਲ ਮੀਡੀਆ ਵੇਖੀਏ ਜਾਂ ਹੋਰ, ਇਹ ਤਾਂ ਨਹੀਂ ਲੱਗਦਾ ਵੀ ਉਹ ਸਿੱਖ ਪਰੰਪਰਾ ਤੋਂ ਅਣਜਾਣ ਹੈ ਜਾਂ ਨਹੀਂ ਨੌਲੇਜ। ਹਰ ਇੱਕ ਇਨਸਾਨ ਜੋ ਵੀ ਦਰਬਾਰ ਸਾਹਿਬ ਨਤਮਸਤਕ ਹੁੰਦਾ ਜਾਂ ਦਰਬਾਰ ਸਾਹਿਬ ਬਾਰੇ ਜੋ ਵੀ ਜਾਣਕਾਰੀ ਰੱਖਦਾ, ਹਰ ਇੱਕ ਨੂੰ ਪਤਾ ਹੈ ਕਿ ਕੀ ਪਰੰਪਰਾਵਾਂ, ਕੀ ਮਰਿਆਦਾ। ਸੋ ਇਹ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੂ ਆਉਂਦੀ ਹੈ। ਇਹੋ ਜਿਹੇ ਲੋਕਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਹੁਣ ਪੁਲਿਸ ਨੇ ਵੀ ਜਿਹੜੀ FIR ਜਿਹੜੀ ਆ ਦਰਜ ਕਰ ਲਿੱਤੀ ਆ, ਤਾਂ ਕੀ ਲੱਗਦਾ ਕਿ ਕਿਹੋ ਜਿਹੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ? ਕਿਉਂਕਿ ਕੋਈ ਸੋਸ਼ਲ ਮੀਡੀਆ ਤੇ ਉਸ ਦਾ ਲਿੰਕ ਲੜਕੀ ਦਾ ਕੰਗਨਾ ਰਣੌਤ ਦੇ ਨਾਲ ਜੋੜ ਰਿਹਾ, ਕਿਉਂਕਿ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ?
ਇਹ ਪੁਲਿਸ ਨੂੰ ਸਾਰੀ ਸਾਜ਼ਿਸ਼ ਨੰਗੀ ਕਰਨੀ ਚਾਹੀਦੀ ਹੈ ਜੀ। ਮਤਲਬ ਜੋ ਵੀ ਇਹਦੇ ਪਿੱਛੇ ਹੈ, ਬੈਕ ਤੇ ਹੈ, ਵੀ ਕਿਹੜੇ ਲੋਕਾਂ ਨੇ ਸਾਜ਼ਿਸ਼ ਘੜੀ ਹੈ, ਕਿਹਨਾਂ ਨੇ ਭੇਜਿਆ ਇਹਨੂੰ, ਕੀ ਮਨਸਾ ਹੈ ਲੋਕਾਂ ਦੀ, ਉਹ ਸਾਰੀ ਕਲੀਅਰ ਕਰਨੀ ਚਾਹੀਦੀ ਹੈ ਪੁਲਿਸ ਨੂੰ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਭਗਵੰਤ ਮਾਨ ਗ੍ਰਹਿ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ, ਉਹ ਸਾਰੀ ਆਪ ਮੋਨੀਟਰ ਕਰੇ ਸਾਰੇ ਮਸਲੇ ਨੂੰ ਤੇ ਜਾਣਕਾਰੀ ਲਵੇ ਵੀ, ਪੜਤਾਲ ਤੱਕ ਲੋਕਾਂ ਨੂੰ ਦੱਸੇ, ਸੰਗਤ ਨੂੰ ਦੱਸੇ ਵੀ ਇਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ, ਕੀ ਗੱਲਬਾਤ ਹੈ।
ਜੀ ਜੀ, ਸ਼ੁਕਰੀਆ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਲਈ। ਤਾਂ ਬਿਲਕੁਲ ਜੇ ਸਾਡੇ ਨਾਲ ਮੌਜੂਦ ਸਨ ਗੁਰਪ੍ਰੀਤ ਸਿੰਘ ਜੀ ਜੋ ਮੈਂਬਰ ਸਾਹਿਬਾਨ ਨੇ, ਤਾਂ ਹੁਣ ਜਿਹੜੀ ਆ FIR police ਨੇ ਦਰਜ ਕਰ ਦਿੱਤੀ।
ਚੱਲ ਯਾਰ।
ਦੇ ਨਾਲ ਇਹ ਸਾਰੇ ਮਾਮਲੇ ਲਈ ਮੌਜੂਦ ਨੇ ਗੁਰਪ੍ਰੀਤ ਸਿੰਘ ਝੱਬਰ ਜੀ, ਜੋ ਮੈਂਬਰ ਸਾਹਿਬਾਨ ਨੇ। ਤਾਂ ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਲੜਕੀ ਜੋ ਕਿ ਯੋਗਾ ਕਰਦੀ ਦਿਖਾਈ ਦੇ ਰਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿਖੇ?
ਇਹ ਮੈਂ ਸਮਝਦਾ ਜੀ ਇਹ ਕੋਈ ਇੱਕ ਵਾਰ ਨੀ ਗਾ, ਇਹ ਕਾਫੀ ਵਾਰ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਉਹ ਲੋਕ ਸ਼ਰਾਰਤੀ ਲੋਕ ਹੀ ਹੋ ਸਕਦੇ ਆ ਜਿਹੜੇ ਫਿਰਕੂ ਅੱਗ ਸਿੱਟਣਾ ਚਾਹੁੰਦੇ ਆ, ਅਮਨ ਚੈਨ ਨੂੰ ਅੱਗ ਲਾਉਣਾ ਚਾਹੁੰਦੇ ਆ। ਜੇ ਆਪਾਂ ਉਸ ਲੜਕੀ ਦਾ ਸੋਸ਼ਲ ਮੀਡੀਆ ਵੇਖੀਏ ਜਾਂ ਹੋਰ, ਇਹ ਤਾਂ ਨਹੀਂ ਲੱਗਦਾ ਵੀ ਉਹ ਸਿੱਖ ਪਰੰਪਰਾ ਤੋਂ ਅਣਜਾਣ ਹੈ ਜਾਂ ਨਹੀਂ ਨੌਲੇਜ। ਹਰ ਇੱਕ ਇਨਸਾਨ ਜੋ ਵੀ ਦਰਬਾਰ ਸਾਹਿਬ ਨਤਮਸਤਕ ਹੁੰਦਾ ਜਾਂ ਦਰਬਾਰ ਸਾਹਿਬ ਬਾਰੇ ਜੋ ਵੀ ਜਾਣਕਾਰੀ ਰੱਖਦਾ, ਹਰ ਇੱਕ ਨੂੰ ਪਤਾ ਹੈ ਕਿ ਕੀ ਪਰੰਪਰਾਵਾਂ, ਕੀ ਮਰਿਆਦਾ। ਸੋ ਇਹ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੂ ਆਉਂਦੀ ਹੈ।
ਉਹ ਤੇ ਮੈਂ ਤੈਨੂੰ ਆਪ ਕਿਹਾ ਸੀ ਨਾ ਏਦਾਂ ਸ਼ੇਅਰ ਕਰੀ ਜਾ।
ਇਹੋ ਜਿਹੇ ਲੋਕਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਹੁਣ ਪੁਲਿਸ ਨੇ ਵੀ ਜਿਹੜੀ FIR ਜਿਹੜੀ ਆ ਦਰਜ ਕਰ ਲਿੱਤੀ ਆ, ਤਾਂ ਕੀ ਲੱਗਦਾ ਕਿ ਕਿਹੋ ਜਿਹੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ?
ਉਹਨੇ ਅੱਗੇ ਅੱਧਾ ਘੰਟਾ ਲਾਤਾ ਭੈਣ ਸ਼ੇਅਰ ਕਰ।
ਕਿਉਂਕਿ ਕੋਈ ਸੋਸ਼ਲ ਮੀਡੀਆ ਤੇ ਉਸ ਦਾ ਲਿੰਕ ਲੜਕੀ ਦਾ ਕੰਗਨਾ ਰਣੌਤ ਦੇ ਨਾਲ ਜੋੜ ਰਿਹਾ, ਕਿਉਂਕਿ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ?
ਇਹ ਪੁਲਿਸ ਨੂੰ ਸਾਰੀ ਸਾਜ਼ਿਸ਼ ਨੰਗੀ ਕਰਨੀ ਚਾਹੀਦੀ ਹੈ ਜੀ। ਮਤਲਬ ਜੋ ਵੀ ਇਹਦੇ ਪਿੱਛੇ ਹੈ, ਬੈਕ ਤੇ ਹੈ, ਵੀ ਕਿਹੜੇ ਲੋਕਾਂ ਨੇ ਸਾਜ਼ਿਸ਼ ਘੜੀ ਹੈ, ਕਿਹਨਾਂ ਨੇ ਭੇਜਿਆ ਇਹਨੂੰ, ਕੀ ਮਨਸਾ ਹੈ ਲੋਕਾਂ ਦੀ, ਉਹ ਸਾਰੀ ਕਲੀਅਰ ਕਰਨੀ ਚਾਹੀਦੀ ਹੈ ਪੁਲਿਸ ਨੂੰ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਭਗਵੰਤ ਮਾਨ ਗ੍ਰਹਿ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ, ਉਹ ਸਾਰੀ ਆਪ ਮੋਨੀਟਰ ਕਰੇ ਸਾਰੇ ਮਸਲੇ ਨੂੰ ਤੇ ਜਾਣਕਾਰੀ ਲਵੇ ਵੀ ਪੜਤਾਲ ਤੱਕ ਲੋਕਾਂ ਨੂੰ ਦੱਸੇ, ਸੰਗਤ ਨੂੰ ਦੱਸੇ ਵੀ ਇਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ, ਕੀ ਗੱਲਬਾਤ ਹੈ।
ਜੀ ਜੀ, ਸ਼ੁਕਰੀਆ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਲਈ। ਤਾਂ ਬਿਲਕੁਲ ਜੇ ਸਾਡੇ ਨਾਲ ਮੌਜੂਦ ਸਨ ਗੁਰਪ੍ਰੀਤ ਸਿੰਘ ਜੀ।